ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੀ ਮੀਡੀਆ ਟੀਮ ਪਿੰਡ ਗਾਜੀਆਣਾ ਪਹੁੰਚੀ ਹੈ। ਅੱਜ ਜਿਵੇਂ ਦੇਖ ਸਕਦੇ ਹੋ ਤੁਸੀਂ, ਚੋਣਾਂ ਦਾ ਦੰਗਲ ਭਖ ਰਿਹਾ, ਉਵੇਂ ਉਵੇਂ ਚੋਣ ਪ੍ਰਚਾਰ ਵੀ ਵੱਧ ਰਿਹਾ। ਅ, ਪਿੰਡਾਂ ਵਿੱਚ ਵਰਕਰ ਮਿਲਣੀਆਂ ਹੋ ਰਹੀਆਂ। ਉਸੇ ਤਰ੍ਹਾਂ ਅੱਜ ਪਿੰਡ ਗਾਜੀਆਣਾ 'ਚ ਅ, ਵਰਕਰ ਮਿਲਣੀ ਕਰਨ ਵਾਸਤੇ ਕਰਮਜੀਤ ਅਨਮੋਲ ਤੇ ਇੱਥੋਂ ਹਲਕਾ ਦੇ ਵਿਧਾਇਕ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ ਪਹੁੰਚ ਚੁੱਕੇ ਆ। ਅ, ਪਹੁੰਚਣ ਵਾਲੇ ਥੋੜ੍ਹੇ ਟਾਈਮ ਬਾਅਦ ਅ, ਗੱਲਬਾਤ ਕਰਵਾਉਣੇ ਆ। ਇੱਥੇ ਅੱਜ ਜਗਦੀਸ਼ ਸਿੰਘ ਭੌਰਾ, ਉਹਨਾਂ ਦੇ ਘਰ ਅੱਜ ਅ, ਜੋ ਇਕੱਠ ਰੱਖਿਆ ਗਿਆ, ਮ, ਵਰਕਰ ਮਿਲਣੀ ਹੋਣੀ ਆ ਤੇ ਗੱਲਬਾਤ ਕਰਵਾਉਣੇ ਆ। ਅ, ਕੀ ਕਹਿਣਾ ਚਾਹੁੰਦੇ ਸਰਪੰਚ ਸਾਹਿਬ ਜੀ, ਐਤਕੀ ਵੋਟਾਂ ਦਾ ਦੰਗਲ ਬਹੁਤ ਭਖਿਆ ਤੇ ਆਪਣੇ ਏਰੀਏ 'ਚ ਹਲਕਾ ਫਰੀਦਕੋਟ 'ਚੋਂ ਕਿਵੇਂ ਲੱਗਦਾ ਤੁਹਾਨੂੰ ਪਾਰਟੀ ਦਾ?
ਪਹਿਲਾਂ ਤਾਂ ਸਾਰਿਆਂ ਨੂੰ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਜਿਹੜੇ ਵੀਰ ਭਰਾ ਭੈਣ ਭਰਾ ਇੱਥੇ ਆਏ ਆ, ਸਾਰਿਆਂ ਨੂੰ ਫਤਿਹ ਦੀ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਦੀ ਜਿਹੜੀ ਮੈਂ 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 ਪੂਰੀ ਜ਼ੋਰਾਂ 'ਤੇ ਹੈ, ਜੋ ਚੋਣਾਂ ਦਾ ਮੈਂ ਮੈਂ ਉਹ ਪੂਰੀ ਜ਼ੋਰਾਂ 'ਤੇ ਹੈ। ਕਿਉਂ ਅਨਮੋਲ ਸਾਹਿਬ ਇੱਥੇ ਪਹੁੰਚ ਰਹੇ ਆ, ਕਰਮਜੀਤ ਹਲਕਾ ਫਰੀਦਕੋਟ ਤੋਂ ਹਲਕਾ ਫਰੀਦਕੋਟ ਤੋਂ ਇੱਥੇ ਪਹੁੰਚ ਰਹੇ ਆ।
ਹਾਂਜੀ,
ਉਹਨਾਂ ਦੇ ਨਾਲ ਐਮ ਐਲ ਏ ਮਨਜੀਤ ਸਿੰਘ ਬਿਲਾਸਪੁਰ ਪਹੁੰਚ ਰਹੇ ਆ, ਕਿਉਂਕਿ ਇੱਥੋਂ ਕਾਫੀ ਰੀੜ ਦੇ ਨਾਲ, ਵੱਡੀ ਰੀੜ ਦੇ ਨਾਲ ਅਸੀਂ ਜਿੱਤ ਪ੍ਰਾਪਤ ਕਰਵਾਵਾਂਗੇ ਕਮਲਜੀਤ ਅਨਮੋਲ ਦੀ।
ਹਾਂਜੀ,
ਕਿਉਂਕਿ ਜੋ ਮੇਰੇ ਕੰਮ ਕੀਤੇ ਆ ਜਾਂ ਮੇਰੀ ਗ੍ਰਾਮ ਪੰਚਾਇਤ ਦੇ ਕੀਤੇ ਆ, ਉਹ ਸਾਰੇ ਨਗਰ ਨੂੰ ਪਤਾ ਹੈ। ਕਿਉਂ ਗ੍ਰਾਮ 'ਚ ਪੰਚਾਇਤ ਵੀ ਨੇ ਪੂਰਾ ਮੇਰਾ ਸਾਥ ਦਿੱਤਾ ਹੈ, ਪੂਰਾ ਨਗਰ ਨੇ ਸਾਥ ਦਿੱਤਾ ਹੈ। ਵਿਕਾਸ ਦੇ ਲਈ ਅਸੀਂ ਪੂਰਾ ਫੁੱਲ ਕੰਮ ਕੀਤਾ ਹੈ ਪੰਜਾਂ ਸਾਲਾਂ ਦੇ ਵਿੱਚ, ਕਿਉਂਕਿ ਤਾਂ ਇੱਥੋਂ ਅੱਜ ਆਮ ਆਦਮੀ ਦੀ ਵੋਟ ਵੱਧ ਰਹੀ ਹੈ। ਕਿਉਂਕਿ ਆਮ ਆਦਮੀ ਨੇ ਜੋ ਕੰਮ ਕੀਤੇ ਹੈ ਢਾਈਆਂ ਸਾਲਾਂ ਦੇ ਵਿੱਚ, ਉਹ ਸਾਰੇ ਇਲਾਕੇ ਨੂੰ ਪਤਾ ਹੈ। ਕਿਉਂਕਿ ਅੱਗੇ ਸਰਕਾਰਾਂ ਸੀਗੀਆਂ, ਅਸੀਂ ਕਾਂਗਰਸ ਦੇ ਵਿੱਚ ਸੀਗੇ, ਅੱਗੇ ਸਰਕਾਰਾਂ ਸੀਗੀਆਂ ਢਾਈ ਸਾਲ ਤੋਂ ਬਾਅਦ ਜਿਹੜੇ ਮਗਰਲੇ ਦੋ ਸਾਲ ਹੁੰਦੇ ਆ ਉਹਨਾਂ 'ਚ ਕੰਮ ਕਰਦੀਆਂ ਸੀਗੀਆਂ। ਕਿਉਂਕਿ ਮਾਨ ਸਾਹਿਬ ਨੇ, ਮੁੱਖ ਮੰਤਰੀ ਮੁੱਖ ਮੰਤਰੀ ਸਾਹਿਬ ਨੇ ਢਾਈਆਂ ਮਹੀਨਿਆਂ ਤੋਂ ਹੀ ਕੰਮ ਸ਼ੁਰੂ ਕਰਤੇ ਸੀਗੇ। ਦੇਖੋ, ਪਹਿਲਾਂ ਨੌਕਰੀਆਂ ਜਿਹੜੀਆਂ ਦਿੱਤੀਆਂ, ਉਹਦੇ ਵਿੱਚ ਮਾਨ ਸਾਹਿਬ ਨੇ ਮਤਲਬ ਕੋਈ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਲਿਆਗਾ, ਕੋਈ ਰਿਸ਼ਵਤ ਨਹੀਂ ਲਈ ਗਈ ਕਿਸੇ ਤੋਂ। ਕਿੰਨੀਆਂ ਨੌਕਰੀਆਂ ਦਿੱਤੀਆਂ, ਲੜਕੀਆਂ ਨੂੰ ਦਿੱਤੀਆਂ, ਲੜਕਿਆਂ ਨੂੰ ਦਿੱਤੀਆਂ, ਪੁਲਿਸ ਦੀਆਂ ਨੌਕਰੀਆਂ ਦਿੱਤੀਆਂ। ਦੂਸ ਦੂਸਰਾ ਤਰਤਾਲੀ ਹਜ਼ਾਰ ਦੇ ਨੇੜੇ ਤਕਰੀਬਨ ਇਹਨਾਂ ਨੇ ਨੌਕਰੀ ਦਿੱਤੀ ਹੈ, ਤਾਂ ਪਰ ਕਿਸੇ ਦੇ ਪੰਜ ਪੈਸੇ ਵੀ ਨਹੀਂ ਇਹਨਾਂ ਨੇ ਲੈ ਕੇ, ਸਾਨੂੰ ਇਸ ਗੱਲ ਦਾ ਪਤਾ ਹੈ। ਦੂਜਾ ਨੰਬਰ ਜੇ ਪਾਣੀਆਂ ਦਾ, ਖਾ ਜਿਹੜੇ ਪਾਣੀ ਕੱਸੀਆਂ ਦੇ ਪਾਣੀ ਹੈ, ਕੱਸੀਆਂ ਦਾ ਪਾਣੀ ਦਾ ਇੰਨਾ ਪਾਣੀ ਆਇਆ ਵੀ ਜਿੰਨਾ ਵੀ ਆਪਾਂ ਕਹਿ ਲਈਏ, ਸੂਏ ਵਧੀਆ ਬਣਾਏ ਆ ਸਾਡੇ ਡਟੇਲਾ ਟੇਲ 'ਤੇ ਪੈਂਦਾ ਅਤੇ ਸਾਨੂੰ ਫੁੱਲ ਪਾਣੀ ਮਿਲਦਾ ਪਿੰਡ ਗਾਜੀਆਣੇ ਨੂੰ, ਕਿਉਂਕਿ ਇਹ ਵੀ ਇਹਨਾਂ ਨੇ ਤਕੜੇ ਕੰਮ ਕੀਤੇ ਆ। ਦੇਖੋ, ਲਾਈਟ ਮੋਟਰਾਂ ਵਾਲੀ ਸਾਰੇ ਜ਼ਿਮੀਂਦਾਰਾਂ ਨੂੰ ਪਤਾ, ਮੇਰੇ ਕਹਿਣ ਨਾਲ ਨਹੀਂ ਗਾ ਵੀ ਮੋਟਰਾਂ ਬੰਦ ਕਰਕੇ ਆਉਂਦੇ ਆ, ਵੀ ਇੰਨੀ ਲਾਈਟ ਮਾਨ ਦੇ ਸਾਹਿਬ ਮਾਨ ਦੇ ਰਾਜ ਦੇ ਵਿੱਚ ਆਈ ਹੈ। ਘਰਾਂ ਵਾਲੀ ਲਾਈਟ ਹੈ, ਸਾਰੀ ਲਾਈਟ ਪੂਰੀ ਵਧੀਆ ਆਉਂਦੀ ਹੈ ਪੂਰੀ। ਹਰੇਕ ਗਰੀਬ ਦਾ ਹੈ ਕਿ ਹਰੇਕ ਅਮੀਰ ਦਾ, ਅਮੀਰ ਦਾ ਵੀ ਗਰੀਬ ਦਾ ਵੀ ਫਾਇਦਾ ਹੈ, ਬਿੱਲ ਮਾਫ ਆ ਸਾਰੇ। ਕਦੋਂ ਕਿਵੇਂ ਕਰਦੇ ਆ, ਕਿਵੇਂ ਨਹੀਂ ਕਰਦੇ, ਕਿਸੇ ਤੋਂ ਬਿੱਲ ਨਹੀਂ ਭਰਾਉਂਦੇ ਗੇ।
ਢਾਈਆਂ ਸਾਲਾਂ ਦੇ ਵਿੱਚ ਇੰਨਾ ਕੰਮ ਕੀਤਾ ਇਹ ਸਰਕਾਰ ਨੇ, ਆਪਾਂ ਕਹਿ ਨਹੀਂ ਸਕਦੇਗੇ। ਪਿਛਲੀਆਂ ਸਰਕਾਰਾਂ ਸੱਤਰ ਸਾਲ ਤੋਂ ਤੁਰੀਆਂ ਆਉਂਦੀਆਂ, ਉਹ ਦੋ ਸਾਲ ਮਗਰੋਂ ਆ ਕੇ ਕੰਮ ਕਰਦੀਆਂ, ਤੇ ਇਹਨਾਂ ਨੇ ਜਿਹੜੇ ਪਹਿਲਾਂ ਕੰਮ ਕਰਤੇ ਆ, ਸਕੂਲਾਂ ਦੇ ਕੰਮ ਹੋਈ ਜਾਂਦੇ ਆ, ਹੋਰ ਸਾਰੇ ਕੰਮ ਹੋਈ ਜਾਂਦੇ, ਰਿਸ਼ਵਤ ਨਹੀਂ ਚੱਲਦੀ ਗੀ, ਕੰਮ ਹੁੰਦੇ ਆ। ਜੋ ਮਾਨ ਸਾਹਿਬ ਕੰਮ ਕਰ ਰਿਹਾ ਆਪ ਬਹੁਤ ਵਧੀਆ ਕਰ ਰਿਹਾ। ਆਉਣ ਵਾਲਾ ਮੁੱਖ ਮੰਤਰੀ ਦੁਬਾਰੇ ਮਾਨ ਸਾਹਿਬ ਨੇ ਬਣਨਾ, ਜਿਵੇਂ ਉਹਨਾਂ ਨੇ ਕੰਮ ਕੀਤੇ ਆ। ਅਸੀਂ ਕਾਂਗਰਸ ਪਾਰਟੀ ਚੋਂ ਆਏ ਆ, ਇਹਨਾਂ ਨਾਲ ਆਮ ਪਾਰਟੀ ਨਾਲ ਜੁੜੇ ਆ, ਤਾਂ ਵਧੀਆ ਸਾਨੂੰ ਸਹਿਯੋਗ ਮਿਲਦਾ। ਐਮ ਐਲ ਏ ਮਨਜੀਤ ਸਾਰੀ ਗੱਲਬਾਤ ਸੁਣਦਾ ਜਦੋਂ ਅਸੀਂ ਜਾਂਦੇ ਆ, ਫੋਨ 'ਤੇ ਸਾਡੇ ਕੰਮ ਹੁੰਦੇ ਆ। ਕੰਮ ਇਹੀ ਹੁੰਦੇ ਆ ਵੀ ਮਤਲਬ ਬੰਦੇ ਦੇ ਕੰਮ ਹੋਣੇ ਚਾਹੀਦੇ ਆ, ਬੰਦੇ ਦੀ ਗੱਲ ਹੋਣੀ ਚਾਹੀਦੀ ਹੈ, ਨਗਰ ਫੇਰ ਜੁੜਦਾ ਨਾਲ। ਜੇ ਮੂਹਰਲੇ ਸਰਪੰਚ ਮੈਂਬਰਾਂ ਦੇ ਕੰਮ ਹੀ ਨਾ ਹੋਣਗੇ ਤਾਂ ਨਗਰ ਕਿਵੇਂ ਜੁੜੂਗਾ? ਪੂਰਾ ਸਾਥ ਹੈ ਸਰਕਾਰ ਦਾ ਸਾਨੂੰ, ਐਮ ਐਲ ਏ ਸਾਹਿਬ ਦਾ ਪੂਰਾ ਸਾਥ ਹੈ। ਤਾਂ ਅਸੀਂ ਅਨਮੋਲ ਸਾਹਿਬ ਨੂੰ ਹਲਕਾ ਫਰੀਦਕੋਟ ਤੋਂ ਜਿਹੜੇ ਨੇ ਇੱਥੇ ਅੱਜ ਕੈਂਡੀਡੇਟ ਨੇ ਆਉਣਾ, ਤਾਂ ਪੂਰੀ ਵੋਟ ਦੇ ਨਾਲ ਇੱਥੋਂ ਵੱਡੀ ਰੀਡ ਦੇ ਨਾਲ ਅਸੀਂ ਉਹਨਾਂ ਨੂੰ ਜਿਤਾਵਾਂਗੇ।
ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਸਰਪੰਚ ਸਾਹਿਬ ਨੇ ਤਾਂ ਦੱਸਿਆ ਹੀ ਹੈ, ਸਰਪੰਚ ਸਾਹਿਬ ਨੇ ਦੱਸਿਆ ਤੇ ਇੱਥੇ ਲੋਕ ਵੀ ਇਕੱਠੇ ਹੋਏ ਆ। ਹੋਰਾਂ ਵੋਟਰਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਵੀ ਕਿਵੇਂ ਲੱਗਦਾ, ਵੋਟਰਾਂ ਤੋਂ ਪੁੱਛਾਂਗੇ। ਸਰਪੰਚ ਸਾਹਿਬ ਨੇ ਤਾਂ ਦੱਸਿਆ। ਦੇਖ ਸਕਦੇ ਆ ਵੀ ਕਿਵੇਂ ਲੱਗਦਾ ਜੀ ਹਲਕਾ ਫਰੀਦਕੋਟ ਤੋਂ ਇੱਕ
ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ।
ਇੱਥੇ ਥੋੜਾ ਟਾਈਮ ਜੀਤ ਕਰਮਜੀਤ ਅਨਮੋਲ ਪਹੁੰਚਣ ਵਾਲੇ ਆ।
ਹਾਂ,
ਕਿਵੇਂ ਲੱਗਦਾ ਤੁਹਾਨੂੰ ਵੀ ਆਮ ਪਾਰਟੀ ਦੀ ਸੀਟ
ਬਹੁਤ ਵਧੀਆ ਜੀ, ਮੂਹਰੇ ਜਾਊਗੀ?
ਮੂਹਰੇ ਜਾਊਗੀ ਜੀ।
ਹਾਂਜੀ।
ਹੋਰ ਵੀ ਅਸੀਂ ਦੋਸਤਾਂ ਨਾਲ ਗੱਲ ਕਰਵਾਉਣੀ ਚਾਹਾਂਗੇ, ਦੇਖਾਂਗੇ ਕਿ ਇੱਥੇ ਇਕੱਠੇ ਹੋਇਆ ਵੋਟਰ, ਦੇਖਦੇ ਆ ਕਿਵੇਂ ਹੋ ਲੱਗਦਾ ਵੀ ਤੁਹਾਨੂੰ ਕਿਵੇਂ ਲੱਗਦਾ ਜੀ ਇੱਥੋਂ?
ਸਾਥੋਂ ਗੱਪ ਨਾ ਮਰਾ ਯਾਰ, ਰਹਿਣ ਦੇ।
ਇੱਥੋਂ ਦੇ ਮੌਜੂਦਾ ਪੰਚਾਇਤ ਦੇ ਮੈਂਬਰ ਸਰਦਾਰ ਦਲਵਿੰਦਰ ਸਿੰਘ ਜੀ ਨੀਲਾ ਸਾਡੇ ਨਾਲ ਜੁੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਮੈਂਬਰ ਸਾਹਿਬ ਤੁਹਾਨੂੰ ਚੋਣਾਂ ਦਾ? ਐਤਕੀ ਦੰਗਲ ਬਹੁਤ ਜ਼ਿਆਦਾ ਭਖਿਆ ਵਾ, ਕਈ ਸਵਾਲ ਉੱਠ ਖੜੇ ਆ, ਜਿਵੇਂ ਉਮੀਦਵਾਰ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਜੀ ਸ਼ਹੀਦ ਬੇਅੰਤ ਸਿੰਘ ਜੀ ਦੇ ਪੁੱਤਰ ਆ, ਉਹ ਵੀ ਖੜੇ ਹੋਏ ਆ ਤੇ ਉਹ ਵੀ ਬੜੀ ਹਾਰਡ ਸੀਟ ਨੂੰ ਮੰਨ ਰਹੇ ਆ, ਤੇ ਉਧਰੋਂ ਕਾਂਗਰਸ ਬੀਬੀ ਅਮਰਜੀਤ ਕੌਰ ਸਾਹੂ ਜੀ ਤੇ ਉਧਰੋਂ ਕਰਮਜੀਤ ਅਨਮੋਲ। ਲੋਕਾਂ ਦਾ ਕੀ ਕਹਿਣਾ, ਤੁਸੀਂ ਲੋਕਾਂ 'ਚ ਰਹਿੰਦੇ ਆ ਇੱਥੇ ਪਿੰਡ 'ਚ, ਦੇਖਿਆ ਹੋਣਾ ਵੀ ਪਿੰਡ ਦੇ ਲੋਕ ਕੀ ਕਹਿੰਦੇ, ਕਿਹੜੀ ਪਾਰਟੀ ਐਕਟਿਵ ਬਾਜੀ ਮਾਰ ਕੇ ਜਾਊ?
ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ, ਉਦੋਂ ਬਾਅਦ ਤੁਹਾਡਾ ਪ੍ਰੈਸ ਵਾਲਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਚੋਣਾਂ ਦਾ ਦੰਗਲ ਬਹੁਤ ਭਖਿਆ ਵਾ। ਹਰੇਕ ਪਾਰਟੀ ਨੇ ਆਪਣਾ ਕੈਂਡੀਡੇਟ ਖੜਾ ਕਰਨਾ ਹੁੰਦਾ, ਹਰੇਕ ਪਾਰਟੀ ਨੇ ਜਨਤਾ ਦੇ ਵਿੱਚ ਮੁੱਦੇ ਲੈ ਕੇ ਜਾਣੇ ਹੁੰਦੇ ਆ, ਹਰੇਕ ਦੇ ਮੁੱਦੇ ਵੱਖੋ ਵੱਖਰੇ ਹੁੰਦੇ ਆ, ਹਰੇਕ ਦੀਆਂ ਗੱਲਾਂ ਵੱਖੋ ਵੱਖਰੀਆਂ ਹੁੰਦੀਆਂ, ਹਰੇਕ ਕੈਂਡੀਡੇਟ ਨੇ ਆਪਣਾ ਪੱਖ ਰੱਖਣਾ ਹੁੰਦਾ, ਪਰ ਲੋਕਾਂ ਨੇ ਉਹ ਸੋਚਣਾ ਹੁੰਦਾ ਵੀ ਕਿਹੜੀ ਪਾਰਟੀ ਨੂੰ ਵੋਟਾਂ ਪਾਉਣੀਆਂ ਹੈਗੀਆਂ। ਉਸੇ ਤਰ੍ਹਾਂ ਲੋਕਾਂ ਨੇ ਕੰਮ ਵੇਖਣੇ ਆ, ਕਿਹੜੀ ਪਾਰਟੀ ਨੇ ਕੰਮ ਕੀਤੇ ਹੈ, ਕਿਹੜੇ ਲੋਕਾਂ ਤੋਂ ਅਸੀਂ ਕੰਮ ਲੈਣੇ ਹੈਗੇ। ਉਹਨਾਂ ਆਧਾਰ 'ਤੇ ਲੋਕਾਂ ਤੋਂ ਅਸੀਂ ਪਿੰਡ ਦਾ ਸਰਪੰਚ ਸਾਹਿਬ ਨੇ ਵਿਕਾਸ ਦਾ ਕੰਮ ਕੀਤਾ, ਉਹਨਾਂ ਆਧਾਰ 'ਤੇ ਲੋਕਾਂ ਤੋਂ ਅਸੀਂ ਵੋਟਾਂ ਮੰਗਣੀਆਂ। ਢਾਈ ਸਾਲਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਹੈ ਜਿਹੜੀ ਮਾਨ ਸਾਹਿਬ ਦੀ, ਉਹਦੇ ਆਧਾਰ 'ਤੇ ਲੋਕਾਂ ਤੋਂ ਵੋਟਾਂ ਮੰਗਣੀਆਂ। ਉਹ ਜੇ ਕਾਰਗੁਜ਼ਾਰੀ ਦੇਖੀਏ ਜਾਂ ਪਿੰਡ ਦੇ ਸਰਪੰਚ ਸਾਹਿਬ ਦੀ ਦੇਖੀਏ ਜਾਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇਖੀਏ, ਉਸ ਦੇ ਹਿਸਾਬ ਨਾਲ ਤਾਂ ਇੱਥੋਂ ਆਮ ਪਾਰਟੀ ਦਾ ਪਲੜਾ ਭਾਰੀ ਹੈਗਾ ਅਤੇ ਇੱਥੋਂ ਵੱਧ ਤੋਂ ਵੱਧ ਵੋਟਾਂ ਕਰਮਜੀਤ ਅਨਮੋਲ ਨੂੰ, ਆਮ ਪਾਰਟੀ ਦੇ ਕੈਂਡੀਡੇਟ ਨੂੰ ਵੱਧ ਪੈਣਗੀਆਂ। ਪਰ ਕੈਂਡੀਡੇਟ ਨੇ ਕੈਂਡੀਡੇਟ ਵੀ ਹਰੇਕ ਖੜ੍ਹਨਾ, ਹਰੇਕ ਨੇ ਆਪਦਾ ਪੱਖ ਰੱਖਣਾ, ਪਰ ਲੋਕ ਸਿਆਣੇ ਐ, ਪੜ੍ਹੇ ਲਿਖੇ ਐ, ਕਿਸੇ ਦੀਆਂ ਫੇਸਬੁੱਕ ਤੇ ਗੱਲਾਂ ਤੇ ਨਹੀਂ ਆਉਂਦੇ, ਲੋਕਾਂ ਦੇ ਜੁਮਲਿਆਂ 'ਚ ਨਹੀਂ ਆਉਂਦੇ। ਅੱਗੇ ਲੋਕ ਅਨਪੜ੍ਹ ਸੀਗੇ, ਜਿਵੇਂ ਇੱਕ ਬੰਦੇ ਨੇ ਕਹਿ ਤਾ ਉਵੇਂ ਲੋਕ ਮਗਰ ਲੱਗ ਜਾਂਦੇ ਸੀਗੇ। ਹੁਣ ਲੋਕ ਆਪ ਵੇਖਦੇ ਆ ਵੀ ਕਿਹੜਾ ਕੈਂਡੀਡੇਟ ਵਧੀਆ, ਕਿਹੜੀ ਪਾਰਟੀ ਨੇ ਕੰਮ ਕੀਤੇ ਹੈ, ਕਿਹੜੇ ਪਿੰਡ ਦੇ ਮੁਖੀ ਨੇ ਕੰਮ ਕੀਤੇ ਹੈ, ਕਿਹੜਾ ਸਾਡੀ ਦੁੱਖ ਦੇ ਸੁੱਖ ਦੇ ਬਾਂਹ ਫੜੂਗਾ। ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਲੋਕ ਵੋਟਾਂ ਪਾਉਣਗੇ। ਇਸ ਤਰ੍ਹਾਂ ਕਰਕੇ ਜਿਵੇਂ ਪਿੰਡ ਦਾ ਸਰਪੰਚ ਹੈ, ਲੋਕਾਂ ਦਾ ਹੱਕ ਵੀ ਬਣਦਾ ਪਿੰਡ ਦੇ ਵਿਕਾਸ ਦੇ ਤੌਰ ਤੇ, ਜਾਂ ਇਹ ਦੁੱਖ ਦੇ ਸੁੱਖ ਦੇ ਲੋਕਾਂ ਦੇ ਜਾਂਦਾ, ਜਦੋਂ ਵੀ ਕੋਈ ਆਵਾਜ਼ ਮਾਰਦਾ ਹਰੇਕ ਦੇ ਨਾਲ ਤੁਰਦਾ, ਕਿਸੇ ਨੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਕਿਸੇ ਨੇ ਧੱਕਾਸ਼ਾਹੀ ਕੀਤੀ ਨਹੀਂ, ਨਾ ਕਰਵਾਈ ਹੈ ਕਿਸੇ ਦੀ, ਨਾ ਕਿਸੇ ਦੇ ਨਾਲ ਧੱਕਾ ਹੁੰਦਾ ਉਸ ਦੇ ਖਿਲਾਫ ਖੜ੍ਹਦਾ ਹੈਗਾ। ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਲੋਕਾਂ ਤੋਂ ਵੋਟਾਂ ਮੰਗਾਂਗੇ।
ਰਵਿੰਦਰ ਸਿੰਘ ਜੀ ਨੀਲਾ ਸਾਡੇ ਨਾਲ ਜੁੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਮੈਂਬਰ ਸਾਹਿਬ ਤੁਹਾਨੂੰ ਚੋਣਾਂ ਦਾ ਐਕਟੀ ਦੰਗਲ ਬਹੁਤ ਜ਼ਿਆਦਾ ਭਖਿਆ ਵਾ, ਕਈ ਸਵਾਲ ਉੱਠ ਖੜੇ ਆ, ਜਿਵੇਂ ਉਮੀਦਵਾਰ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਜੀ ਸ਼ਹੀਦ ਬੇਅੰਤ ਸਿੰਘ ਜੀ ਦੇ ਪੁੱਤਰ ਆ, ਉਹ ਵੀ ਖੜੇ ਹੋਏ ਆ ਤੇ ਉਹ ਵੀ ਬੜੀ ਹਾਰਡ ਸੀਟ ਨੂੰ ਮੰਨ ਰਹੇ ਆ, ਤੇ ਉਧਰੋਂ ਕਾਂਗਰਸ ਬੀਬੀ ਅਮਰਜੀਤ ਕੌਰ ਸਾਹੋ ਜੀ ਤੇ ਉਧਰੋਂ ਕਰਮਜੀਤ ਅਨਮੋਲ। ਲੋਕਾਂ ਦਾ ਕੀ ਕਹਿਣਾ, ਤੁਸੀਂ ਲੋਕਾਂ 'ਚ ਰਹਿੰਦੇ ਆ ਇੱਥੇ ਪਿੰਡ 'ਚ, ਦੇਖਿਆ ਹੋਣਾ ਵੀ ਪਿੰਡ ਦੇ ਲੋਕ ਕੀ ਕਹਿੰਦੇ, ਕਿਹੜੀ ਪਾਰਟੀ ਐਕਟਿਵ ਬਾਜੀ ਮਾਰ ਕੇ ਜਾਊ?
ਪਹਿਲਾਂ ਤਾਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ, ਉਦੋਂ ਬਾਅਦ ਥੋੜ੍ਹਾ ਪ੍ਰੈਸ ਵਾਲਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਦੂਜੀ ਗੱਲ, ਚੋਣਾਂ ਦਾ ਦੰਗਲ ਬਹੁਤ ਭਖਿਆ ਵਾ। ਹਰੇਕ ਪਾਰਟੀ ਨੇ ਆਪਣਾ ਕੈਂਡੀਡੇਟ ਖੜ੍ਹਾ ਕਰਨਾ ਹੁੰਦਾ, ਹਰੇਕ ਪਾਰਟੀ ਨੇ ਜਨਤਾ ਦੇ ਵਿੱਚ ਮੁੱਦੇ ਲੈ ਕੇ ਜਾਣੇ ਹੁੰਦੇ ਆ, ਹਰੇਕ ਦੇ ਮੁੱਦੇ ਵੱਖੋ ਵੱਖਰੇ ਹੁੰਦੇ ਆ, ਹਰੇਕ ਦੀਆਂ ਗੱਲਾਂ ਵੱਖੋ ਵੱਖਰੀਆਂ ਹੁੰਦੀਆਂ, ਹਰੇਕ ਕੈਂਡੀਡੇਟ ਨੇ ਆਪਣਾ ਪੱਖ ਰੱਖਣਾ ਹੁੰਦਾ, ਪਰ ਲੋਕਾਂ ਨੇ ਉਹ ਸੋਚਣਾ ਹੁੰਦਾ ਵੀ ਕਿਹੜੀ ਪਾਰਟੀ ਨੂੰ ਵੋਟਾਂ ਪਾਉਣੀਆਂ ਹੈਗੀਆਂ। ਉਸੇ ਤਰ੍ਹਾਂ ਲੋਕਾਂ ਨੇ ਕੰਮ ਵੇਖਣੇ ਆ, ਕਿਹੜੀ ਪਾਰਟੀ ਨੇ ਕੰਮ ਕੀਤੇ ਹੈ, ਕਿਹੜੇ ਲੋਕਾਂ ਤੋਂ ਅਸੀਂ ਕੰਮ ਲੈਣੇ ਹੈਗੇ। ਉਹਨਾਂ ਆਧਾਰ 'ਤੇ ਲੋਕਾਂ ਤੋਂ ਅਸੀਂ ਪਿੰਡ ਦਾ ਸਰਪੰਚ ਸਾਹਿਬ ਨੇ ਵਿਕਾਸ ਦਾ ਕੰਮ ਕੀਤਾ, ਉਹਨਾਂ ਆਧਾਰ 'ਤੇ ਲੋਕਾਂ ਤੋਂ ਅਸੀਂ ਵੋਟਾਂ ਮੰਗਣੀਆਂ। ਢਾਈ ਸਾਲਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਹੈ ਜਿਹੜੀ ਮਾਨ ਸਾਹਿਬ ਦੀ, ਉਹਦੇ ਆਧਾਰ 'ਤੇ ਲੋਕਾਂ ਤੋਂ ਵੋਟਾਂ ਮੰਗਣੀਆਂ। ਉਹ ਜੇ ਕਾਰਗੁਜ਼ਾਰੀ ਦੇਖੀਏ ਜਾਂ ਪਿੰਡ ਦੇ ਸਰਪੰਚ ਸਾਹਿਬ ਦੀ ਦੇਖੀਏ ਜਾਂ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇਖੀਏ, ਉਸ ਦੇ ਹਿਸਾਬ ਨਾਲ ਤਾਂ ਇੱਥੋਂ ਆਮ ਪਾਰਟੀ ਦਾ ਪਲੜਾ ਭਾਰੀ ਹੈਗਾ ਅਤੇ ਇੱਥੋਂ ਵੱਧ ਤੋਂ ਵੱਧ ਵੋਟਾਂ ਕਰਮਜੀਤ ਅਨਮੋਲ ਨੂੰ, ਆਮ ਪਾਰਟੀ ਦੇ ਕੈਂਡੀਡੇਟ ਨੂੰ ਵੱਧ ਪੈਣਗੀਆਂ। ਪਰ ਕੈਂਡੀਡੇਟ ਨੇ ਕੈਂਡੀਡੇਟ ਵੀ ਹਰੇਕ ਖੜ੍ਹਨਾ, ਹਰੇਕ ਨੇ ਆਪਦਾ ਪੱਖ ਰੱਖਣਾ, ਪਰ ਲੋਕ ਸਿਆਣੇ ਹੈ, ਪੜ੍ਹੇ ਲਿਖੇ ਹੈ, ਕਿਸੇ ਦੀਆਂ ਫੇਸਬੁੱਕ 'ਤੇ ਗੱਲਾਂ 'ਤੇ ਨਹੀਂ ਆਉਂਦੇ, ਲੋਕਾਂ ਦੇ ਜੁਮਲਿਆਂ 'ਚ ਨਹੀਂ ਆਉਂਦੇ। ਅੱਗੇ ਲੋਕ ਅਨਪੜ੍ਹ ਸੀਗੇ, ਜਿਵੇਂ ਇੱਕ ਬੰਦੇ ਨੇ ਕਹਿ ਤਾ ਉਵੇਂ ਲੋਕ ਮਗਰ ਲੱਗ ਜਾਂਦੇ ਸੀਗੇ। ਹੁਣ ਲੋਕ ਆਪ ਵੇਖਦੇ ਆ ਵੀ ਕਿਹੜਾ ਕੈਂਡੀਡੇਟ ਵਧੀਆ, ਕਿਹੜੀ ਪਾਰਟੀ ਨੇ ਕੰਮ ਕੀਤੇ ਹੈ, ਕਿਹੜੇ ਪਿੰਡ ਦੇ ਮੁਖੀ ਨੇ ਕੰਮ ਕੀਤੇ ਹੈ, ਕਿਹੜਾ ਸਾਡੀ ਦੁੱਖ ਦੇ ਸੁੱਖ ਦੇ ਬਾਂਹ ਫੜੂਗਾ। ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਲੋਕ ਵੋਟਾਂ ਪਾਉਣਗੇ। ਇਸ ਤਰ੍ਹਾਂ ਕਰਕੇ ਜਿਵੇਂ ਪਿੰਡ ਦਾ ਸਰਪੰਚ ਹੈ, ਲੋਕਾਂ ਦਾ ਹੱਕ ਵੀ ਬਣਦਾ ਪਿੰਡ ਦੇ ਵਿਕਾਸ ਦੇ ਤੌਰ 'ਤੇ, ਜਾਂ ਇਹ ਦੁੱਖ ਦੇ ਸੁੱਖ ਦੇ ਲੋਕਾਂ ਦੇ ਜਾਂਦਾ, ਜਦੋਂ ਵੀ ਕੋਈ ਆਵਾਜ਼ ਮਾਰਦਾ ਹਰੇਕ ਦੇ ਨਾਲ ਤੁਰਦਾ, ਕਿਸੇ ਨੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਕਿਸੇ ਨੇ ਧੱਕਾਸ਼ਾਹੀ ਕੀਤੀ ਨਹੀਂ, ਨਾ ਕਰਵਾਈ ਹੈ ਕਿਸੇ ਦੀ, ਨਾ ਕਿਸੇ ਦੇ ਨਾਲ ਧੱਕਾ ਹੁੰਦਾ ਉਸ ਦੇ ਖਿਲਾਫ ਖੜ੍ਹਦਾ ਹੈਗਾ। ਉਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਅਸੀਂ ਲੋਕਾਂ ਤੋਂ ਵੋਟਾਂ ਮੰਗਾਂਗੇ ਅਤੇ ਲੋਕ ਸਾਨੂੰ ਪੂਰਾ ਸਹਿਯੋਗ ਹੈ ਵੀ ਲੋਕ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣਗੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਮੀਡੀਆ ਦਾ ਤੇ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂਬਰ ਸਾਹਿਬ ਦੇ ਵਿੱਚ ਪਹਿਲਾਂ ਹੰਸ ਹੰਸ ਵੀ ਪਹੁੰਚ ਚੁੱਕੇ ਸੀਗੇ, ਆਏ ਸੀਗੇ?
ਨਹੀਂ, ਹੰਸਰਾਜ ਆਏ ਤਾਂ ਹੈ ਨਹੀਂ। ਜੇ ਆਊਗਾ ਤਾਂ ਜਿਵੇਂ ਹੋਰਾਂ ਪਿੰਡਾਂ 'ਚ ਹੁੰਦੀ ਆ ਉਵੇਂ ਉਹਦੇ ਨਾਲ ਹੋਊਗੀ। ਜਿਵੇਂ ਸਾਡੇ ਕਿਸਾਨਾਂ ਨਾਲ ਉਹਨੇ ਉਹਨਾਂ ਨੇ ਕੀਤੀ ਆ ਉਸ ਪਾਰਟੀ ਨੇ, ਮੋਦੀ ਸਰਕਾਰ ਨੇ, ਉਵੇਂ ਅਸੀਂ ਵੀ ਕਿਸਾਨਾਂ ਦੇ ਨਾਲ ਹੈ। ਪਾਰਟੀ ਸਟੈਂਡ ਵੱਖਰਾ, ਪਰ ਅਸੀਂ ਕਿਸਾਨਾਂ ਦੇ ਨਾਲ ਵੀ ਹੈ। ਪਰ ਜੇ ਹੰਸਰਾਜ ਦੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਉੱਥੇ ਕੁੱਟਿਆ, ਸ਼ਹੀਦ ਕੀਤਾ, ਉਹਨਾਂ ਦਾ ਦੁੱਖ ਸਾਨੂੰ ਵੀ ਹੈਗਾ। ਪਰ ਜੇ ਹੰਸਰਾਜ ਸਾਡੇ ਪਿੰਡ 'ਚ ਆਊਗਾ ਜਾਂ ਹਲਕੇ 'ਚ ਆਊਗਾ, ਜਿਵੇਂ ਜਥੇਬੰਦੀਆਂ ਕਹਿਣੀਆਂ, ਅਸੀਂ ਪਾਰਟੀ ਤੌਰ 'ਤੇ ਵੀ ਉਹਦਾ ਵਿਰੋਧ ਕਰਾਂਗੇ।
ਕੁਝ ਤੁਹਾਡੇ ਕਿਸਾਨ ਜਥੇਬੰਦੀਆਂ ਨੇ ਪਿੰਡ ਮਾਛੀਕਿਆਂ ਦੇ ਵਿੱਚ ਆਮ ਪਾਰਟੀ ਨੂੰ ਉੱਥੇ ਕਿਉਂ ਇਹਨਾਂ ਨੇ ਉਹ ਇਹਨਾਂ ਦਾ ਵਿਰੋਧ ਕੀਤਾ ਗਿਆ?
ਉਹ ਉਹਨਾਂ ਦਾ ਕੋਈ ਨਿੱਜੀ ਮਸਲਾ ਹੋਊਗਾ, ਪਰ ਸਾਡੇ ਪਿੰਡ ਦਾ ਕੋਈ ਇਸ ਤਰ੍ਹਾਂ ਦੀ ਗੱਲ ਕਿਸਾਨ ਜਥੇਬੰਦੀਆਂ ਨੇ ਨਾ ਕਰਮਜੀਤ ਅਨਮੋਲ ਨੂੰ ਨਾ ਜਾਂ ਆਪ ਪਾਰਟੀ ਨੂੰ ਕੋਈ ਇਸ ਤਰ੍ਹਾਂ ਦੀ ਗੱਲ।
ਕਿਉਂਕਿ ਇਹ ਆਮ ਹੀ ਚੱਲੀ ਜਾਂਦੀ ਹੈ ਚਰਚਾ, ਕਿਉਂਕਿ ਜਿਹੜੇ ਆਪਣੇ ਮੌਜੂਦਾ ਵਿਧਾਇਕ ਨੇ ਵੀ ਉਹ ਮਾਫੀ ਮੰਗਣ ਆ ਕੇ ਕਿਸਾਨ ਯੂਨੀਅਨ ਤੋਂ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਜਦੋਂ ਜਦੋਂ ਚੋਣਾਂ ਦਾ ਮਾਹੌਲ ਹੁੰਦਾ, ਸਾਰੇ ਤਰ੍ਹਾਂ ਦੇ ਜੁਮਲੇ ਉੱਠਦੇ ਹੈਗੇ, ਠੀਕ ਹੈ। ਹਰੇਕ ਨੇ, ਸਿਆਸੀ ਪਾਰਟੀਆਂ ਨੇ ਆਪਦੇ ਡਰਾਮੇ ਕਰਨੇ ਹੁੰਦੇ ਹੈਗੇ, ਹਰ ਇੱਕ ਨੇ ਉਹ ਕਰਨਾ ਹੁੰਦਾ ਵੀ ਕਿਸੇ ਤਰੀਕੇ ਨਾਲ ਹਰੇਕ ਪਾਰਟੀ ਨੂੰ ਨੀਵਾਂ ਦਿਖਾਵੇ। ਪਰ ਲੋਕਾਂ ਨੇ ਦੇਖਣਾ ਵੀ ਕਿਹੜੀ ਪਾਰਟੀ ਨੇ ਕੰਮ ਕੀਤਾ ਜਾਂ ਕਿਹੜੇ ਪਿੰਡ ਦੇ ਬੰਦੇ ਨੇ ਕੰਮ ਕੀਤਾ। ਲੋਕਾਂ ਨੇ ਬਹੁਤ ਸਿਆਣੇ ਆ, ਉਹਨਾਂ ਆਧਾਰ 'ਤੇ ਲੋਕਾਂ ਨੇ ਵੋਟਾਂ ਪਾਉਣੀਆਂ। ਫੇਸਬੁੱਕ 'ਤੇ ਬਹੁਤ ਕੁਝ ਚੱਲਦਾ, ਅਖਬਾਰਾਂ 'ਤੇ ਬਹੁਤ ਕੁਝ ਚੱਲਦਾ, ਲੋਕ ਉਹਨਾਂ ਗੱਲਾਂ 'ਚ ਨਹੀਂ ਆਉਣਗੇ, ਠੀਕ ਹੈ। ਮੋਦੀ ਸਾਹਿਬ ਦਾ ਲੋਕਾਂ ਨੇ ਦੇਖ ਲਿਆ ਦਸ ਸਾਲਾਂ ਦੀ ਕਾਰਗੁਜ਼ਾਰੀ ਅਤੇ ਲੋਕ ਅੱਕੇ ਪਏ ਹੈਗੇ। ਮਹਿੰਗਾਈ ਕਿੰਨੀ ਹੈ, ਗੈਸ ਸਿਲੰਡਰ ਕਿੰਨਾ ਵੱਧ ਗਿਆ, ਪੈਟਰੋਲ ਕਿੰਨਾ ਵੱਧ ਗਿਆ, ਹੋਰ ਕਿੰਨੀ ਮਹਿੰਗਾਈ ਹੈਗੀ, ਠੀਕ ਹੈ। ਲੋਕ ਤੰਗ ਹੈ, ਕਿਸਾਨ ਤੰਗ ਹੈ, ਕਿਸਾਨਾਂ ਦੀਆਂ ਫਸਲਾਂ ਦਾ ਭਾਅ ਨਹੀਂ ਮਿਲਦਾ। ਇਹਨਾਂ ਗੱਲਾਂ ਨੂੰ ਸਾਰੀਆਂ ਨੂੰ ਮੁੱਖ ਰੱਖ ਕੇ ਲੋਕ ਮਨ ਬਣਾਈ ਬੈਠੇ ਆ ਵੀ ਮੋਦੀ ਨੂੰ ਐਤਕੀ ਕੁਰਸੀ ਤੋਂ ਲਾਂਭੇ ਕਰਨਾ ਹੈਗਾ।
ਵੀਰ ਜੀ, ਇੱਕ ਸਾਨੂੰ ਇਹ ਵੀ ਦੱਸਿਓ, ਕਿਉਂਕਿ ਲੋਕ ਕਹਿ ਦਿੰਦੇ ਆ ਵੀ ਜਿਹੜੇ ਇਹ ਕਲਾਕਾਰ ਨੇ ਇਹਨਾਂ ਨੇ ਆਪਣੇ ਤੋਂ ਵੋਟਾਂ ਲੈ ਕੇ ਮੁੜ ਕੇ ਇੱਧਰ ਆਪਣੇ ਲਈ ਝਾਕਣਾ ਨਹੀਂਗਾ, ਵੀ ਜਿਹੜਾ ਕਿ ਕਰਮਜੀਤ ਅਨਮੋਲ ਹੋਇਆ ਆਇਆ ਵਾ, ਇਹ ਪਹਿਲਾਂ ਅੱਜ ਤੱਕ ਕਿਤੇ ਹਲਕੇ ਦੇ ਵਿੱਚ ਪਹੁੰਚੇ ਨਹੀਂ ਆਪਣੇ ਇੱਧਰ ਆ ਕੇ ਫਰੀਦਕੋਟ ਦੇ ਵਿੱਚ।
ਨਹੀਂ, ਇਹਦਾ ਨਾਨਕੇ ਪਿੰਡ ਵੀ ਇਸੇ ਹਲਕੇ ਦੇ ਵਿੱਚ ਹੈ, ਆਉਂਦਾ ਜਾਂਦਾ ਹੈਗਾ ਪਿੰਡਾਂ ਦੇ ਵਿੱਚ। ਜੇ ਕੋਈ ਪ੍ਰੋਗਰਾਮ ਉਦੋਂ ਆਉਂਦਾ, ਜਦੋਂ ਕੋਈ ਬੰਦੇ ਨੂੰ ਕੋਈ ਕੰਮ ਪਊ ਉਦੋਂ ਹੀ ਆਊਗਾ। ਬਿਨਾਂ ਜੇ ਅਸੀਂ ਉਹਦੇ ਕੋਲ ਕੰਮ ਨੂੰ ਜਾਵਾਂਗੇ ਫੇਰ ਹੀ ਉਹਨੇ ਸਾਡੀ ਗੱਲ ਸੁਣਨੀ ਹੈ। ਜੇ ਹੁਣ ਨਾ ਸਾਡੀ ਗੱਲ ਸੁਣੂ, ਫਿਰ ਅਸੀਂ ਗਾਂਹ ਨੂੰ ਕਿਹੜਾ ਟਾਈਮ ਨਹੀਂ ਆਉਣਾ, ਅਸੀਂ ਨਕਾਰ ਦਿਆਂਗੇ।
ਇਹ ਹੁਣ ਪੂਰੇ ਆਪਣੇ ਪਿੰਡ ਦਾ ਪੂਰਾ ਫੁੱਲ ਸਹਿਯੋਗ ਹੈ ਜੀ?
ਪੂਰਾ ਸਹਿਯੋਗ ਹੈ ਜੀ। ਜੇ ਕੋਈ ਕਲਾਕਾਰ ਆ, ਜੇ ਕੋਈ ਕਲਾਕਾਰ ਆ, ਕੋਈ ਕੈਂਡੀਡੇਟ ਨਹੀਂ ਬਣ ਸਕਦਾ?
ਐਨ ਆਰ I ਵੀਰਾਂ ਦਾ ਜੀ?
ਕੋਈ ਵੀ ਬਣ ਸਕਦਾ ਕੈਂਡੀਡੇਟ ਤਾਂ।
ਨਹੀਂ, ਆਪਣੇ ਤਾਂ ਆਵਾਜ਼ ਇਹੀ ਉੱਠੀ ਸੀ ਵੀ ਫਰੀਦਕੋਟ ਹਲਕੇ ਦੇ ਉੱਤੇ ਵੀ ਸਾਰੇ ਕਲਾਕਾਰ ਹੀ ਆ ਰਹੇ ਆ ਵੀਰੇ, ਪਹਿਲਾਂ ਮੁਹੰਮਦ ਸਦੀਕ ਆਇਆ ਵਾ।
ਪਿਛਲੀ ਪਿਛਲੀ ਵਾਰ ਮੁਹੰਮਦ ਸਦੀਕ ਆਏ, ਉਹ ਵੀ ਕਲਾਕਾਰ ਸੀਗਾ, ਉਹਨੇ ਆਪਦੇ ਸਮੇਂ ਦੇ ਆਪਦੇ ਕੰਮ ਕੀਤੇ। ਅਨਮੋਲ ਨੂੰ ਜਦੋਂ ਆਪਾਂ ਟਾਈਮ ਦੇਵਾਂਗੇ, ਕੰਮ ਕਰੂਗਾ, ਕੰਮ ਦੇਖਾਂਗੇ। ਜੇ ਗਾਂਹ ਨੂੰ ਨਾ ਇਹ ਕੰਮ ਕਰੂਗਾ ਤਾਂ ਇਹਨੂੰ ਵੀ ਲੋਕ ਇਨਕਾਰ ਦੇਣਗੇ। ਵੱਡੇ ਵੱਡੇ ਬਾਦਲ ਵਰਗੇ ਲਾਹ ਤੇ, ਕੈਪਟਨ ਵਰਗੇ ਲਾਹ ਤੇ ਜਨਤਾ ਨੇ।
ਜੇ ਆਮ ਹੀ ਇਹਨਾਂ ਦੇ ਸੀਗਾ, ਜੋ ਮੁਹੰਮਦ ਸਦੀਕ ਨੂੰ ਸਵਾਲ ਕੀਤਾ ਸੀ ਵੀ- ਵੀ ਸੰਸਦ ਦੇ ਵਿੱਚ ਜਾ ਕੇ ਤੁਸੀਂ ਨਾਲੇ ਕੀ ਸਾਡੇ ਪ- ਪੰਜਾਬ ਬਾਰੇ ਬੋਲੇ ਆ, ਉਹਨਾਂ ਨੇ ਕੀ ਮੂਹਰੇ ਜਵਾਬ ਦਿੱਤਾ ਸੀ ਵੀ ਭਾਈ, ਕਿਉਂਕਿ ਪਏ ਤਾਂ ਉਹ ਸੁੱਤੇ ਸੀਗੇ, ਕਹਿੰਦੇ ਮੇਰਾ ਮੋਢਾ ਦੁਖਦਾ ਸੀ ਬਾਈ, ਮੇਰੇ ਕੋਲ ਕੋਈ ਟਾਈਮ ਨਹੀਂ ਲੱਗਿਆ। ਆਹ ਗੱਲ ਤੁਸੀਂ ਆਮ ਸ- ਦੇਖੀ ਸੀ ਨਾ?
ਥੋੜ੍ਹੀ ਜਿਹੀ ਜਨਤਾ ਦਾ ਵੀ ਕਸੂਰ ਆ, ਅਸੀਂ ਕੈਂਡੀਡੇਟ ਚੁਣਨ ਵੇਲੇ ਖਿਆਲ ਨਹੀਂ ਕਰਦੇਗੇ। ਉਦੋਂ ਪੜ੍ਹਿਆ ਲਿਖਿਆ ਕੈਂਡੀਡੇਟ ਹੋਵੇ, ਜਿਹੜਾ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਜਾਂ ਵਿਧਾਨ ਸਭਾ ਦੇ ਵਿੱਚ ਉਠਾਉਣ ਵਾਲਾ ਹੋਵੇ, ਉਹਨੂੰ ਵੋਟਾਂ ਪਾਈਏ। ਉਦੋਂ ਅਸੀਂ ਪਿੰਡਾਂ ਦੇ ਬੰਦਿਆਂ ਦੇ ਮਗਰ ਲੱਗ ਜਾਂਦੇ ਹਾਂ। ਸਦੀਕ ਅਨਪੜ੍ਹ ਸੀਗਾ, ਲੋਕਾਂ ਨੇ ਵੋਟਾਂ ਪਾਤੀਆਂ, ਠੀਕ ਹੈ। ਅਤੇ ਚੱਲ ਅਨਮੋਲ ਤਾਂ ਪੜ੍ਹਿਆ ਲਿਖਿਆ ਬੰਦਾ ਅਤੇ ਉਹਦੀ ਜੱਕ ਵੀ ਖੁੱਲ੍ਹੀ ਵੀ ਹੈ ਬੋਲਣ ਚੱਲਣ ਨੂੰ, ਬੋਲੂਗਾ। ਭਗਵੰਤ ਮਾਨ ਨੇ ਅੱਗੇ ਇਕੱਲਾ ਹੀ ਸੀਗਾ, ਲੋਕ ਸਭਾ ਦੇ ਵਿੱਚ ਕਿੰਨੀ ਆਵਾਜ਼ ਉਠਾਈ ਹੈ, ਲੋਕਾਂ ਦੀ ਆਵਾਜ਼ ਬਣ।
ਵੱਡੇ ਬਜ਼ੁਰਗੋ, ਤੇ ਮੇਰੇ ਵੱਡੇ ਤੇ ਛੋਟੇ ਭੈਣ ਭਰਾਵੋ, ਅਸੀਂ ਅੱਜ ਤੁਹਾਡੇ ਨਗਰ 'ਚ ਪਹੁੰਚੇ ਹਾਂ ਇੱਕ ਬੇਨਤੀ ਲੈ ਕੇ ਕਿ ਸਾਡਾ ਸਾਥੀ ਕਲਾਕਾਰ ਕਰਮਜੀਤ ਸਿੰਘ ਅਨਮੋਲ ਫਰੀਦਕੋਟ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜ ਰਿਹਾ।
ਅਮਰੀ ਬਣਾਈ ਸਾਹਮਣੇ।
ਸੋ ਅਸੀਂ ਇਹ ਬੇਨਤੀ ਲੈ ਕੇ ਪਹੁੰਚੇ ਹਾਂ ਕਿ ਕਿਰਪਾ ਕਰਕੇ ਇੱਕ ਤਰੀਕ ਨੂੰ ਆਪਾਂ ਸਾਰਿਆਂ ਨੇ ਆਪਣੀ ਕੀਮਤੀ ਵੋਟ ਸਾਡੇ ਉਸ ਪਿਆਰੇ ਸੱਜਣ ਨੂੰ ਪਾ ਕੇ ਕਾਮਯਾਬ ਕਰਨਾ ਹੈ, ਕਿਉਂਕਿ ਆਪਾਂ ਪਿਛਲੇ ਪਚੱਤਰ ਸਾਲਾਂ ਤੋਂ ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੋਟਾਂ ਪਾ ਕੇ ਅਸੈਂਬਲੀ 'ਚ ਭੇਜਦੇ ਰਹੇ ਹਾਂ। ਸੋ ਉਹ ਸਮਾਂ ਹੋਰ ਸੀਗਾ ਜਦੋਂ ਇੱਥੋਂ ਚੁਣੇ ਹੋਏ ਨੇਤਾ ਦਿੱਲੀ ਜਾ ਕੇ ਕੋਈ ਹੋਰ ਬਿਆਨ ਦਿੰਦੇ ਸੀ ਤੇ ਪੰਜਾਬ ਜਾ ਕੇ ਜਾ ਕੇ ਕੁਝ ਹੋਰ ਕਹਿ ਦਿੰਦੇ ਸੀ, ਪਰ ਹੁਣ ਸਮਾਂ ਬਦਲ ਗਿਆ। ਸਾਡੇ ਪੰਜਾਬ ਦੇ ਵੀਹ ਤੋਂ ਪੱਚੀ ਪਰਿਵਾਰ ਐਸੇ ਨੇ ਜਿਹੜੇ ਪਰਿਵਾਰ ਇਹ ਚਾਹੁੰਦੇ ਨੇ ਕਿ ਸਾਡੇ ਧੀਆਂ ਪੁੱਤੀ ਐਮਐਲਏ ਬਣਨ, ਸਾਡੇ ਧੀਆਂ ਪੁੱਤੀ ਐਮਪੀ ਬਣਨ, ਸਾਡੇ ਧੀਆਂ ਪੋਤੀ ਮੁੱਖ ਮੰਤਰੀ ਬਣਨ, ਤੇ ਅਸੀਂ ਪਿੰਡਾਂ ਦੇ ਲੋਕ ਸਿਰਫ ਪੰਜ ਸਾਲਾਂ ਬਾਅਦ ਉਹਨਾਂ ਨੂੰ ਵੋਟਾਂ ਪਾ ਦਿਆ ਕਰੀਏ। ਪਰ ਸਮਾਂ ਬਦਲਿਆ, ਤੁਹਾਡੇ ਪਿੰਡਾਂ ਵਰਗੇ ਪਿੰਡਾਂ ਵਿੱਚੋਂ ਲੋਕ ਹੁਣ ਤੁਹਾਡੇ ਆਪਣੇ ਧੀਆਂ ਪੁੱਤ ਐਮਐਲਏ ਬਣਨ ਲੱਗੇ ਨੇ। ਤੁਹਾਡੇ ਪਿੰਡਾਂ ਵਰਗੇ ਪਿੰਡਾਂ ਵਿੱਚੋਂ ਹੀ ਸਾਡੇ ਬੱਚੇ, ਸਾਡੀਆਂ ਧੀਆਂ ਐਮਪੀ ਬਣਨ ਲੱਗੀਆਂ ਨੇ। ਇਹ ਸਮਾਂ ਬਦਲਿਆ। ਸੋ ਮੇਰੇ ਸਤਿਕਾਰਯੋਗ ਲੋਕੋ, ਅੱਜ ਸਾਡੇ ਕੋਲ ਇੱਕ ਮੌਕਾ ਆਇਆ, ਆਓ ਇਸ ਮੌਕੇ ਨੂੰ ਸਾਂਭੀਏ। ਅਸੀਂ ਬੇਨਤੀ ਕਰਨ ਲਈ ਪਹੁੰਚੇ ਹਾਂ ਕਿ ਜਦੋਂ ਕਰਮਜੀਤ ਅਨਮੋਲ ਨੂੰ ਟਿਕਟ ਅਨਾਉਂਸ ਹੋਈ ਤਾਂ ਅਸੀਂ ਕੁਝ ਲੋਕਾਂ ਨੇ ਕਰਮਜੀਤ ਅਨਮੋਲ ਨੂੰ ਇਹ ਗੱਲ ਪੁੱਛੀ ਜਾ ਕੇ ਕਿ ਕਰਮਜੀਤ, ਤੈਨੂੰ ਇਲੈਕਸ਼ਨ ਲੜਨ ਦੀ ਕੀ ਲੋੜ ਸੀ, ਤੂੰ ਤਾਂ ਪਹਿਲਾਂ ਹੀ ਮਸ਼ਹੂਰ ਸੀਗਾ, ਤੂੰ ਪਹਿਲਾਂ ਹੀ ਮਸ਼ਹੂਰ ਸੀ। ਸੋ ਸਾਡੇ ਵਿੱਚ ਸਾਡੇ ਉਮੀਦਵਾਰ ਕਰਮਜੀਤ ਅਨਮੋਲ ਜੀ ਤੇ ਐਮਐਲਏ ਸਾਹਿਬ ਪਹੁੰਚ ਚੁੱਕੇ ਨੇ। ਅਸੀਂ ਤੁਹਾਡੇ ਵੱਲੋਂ, ਤੁਹਾਡੇ ਨਗਰ ਵੱਲੋਂ ਸਵਾਗਤ ਕਰਦੇ ਹਾਂ, welcome ਆਖਦੇ ਹਾਂ, ਜੀ ਆਇਆਂ ਆਖਦੇ ਹਾਂ ਜੀ ਕਰਮਜੀਤ ਅਨਮੋਲ ਨੂੰ। ਸੋ ਕਰਮਜੀਤ ਅਨਮੋਲ ਨੇ ਜਵਾਬ ਦਿੱਤਾ ਕਿ ਮੇਰੇ ਕੋਲ ਜ਼ਿੰਦਗੀ ਜਿਉਣ ਜੋਗੇ ਪੈਸੇ ਵੀ ਸੀ, ਮੈਂ ਬਥੇਰਾ ਮਸ਼ਹੂਰ ਵੀ ਸੀ, ਪਰ ਮੈਨੂੰ ਇਹ ਲੱਗਦਾ ਕਿ ਜਿਨ੍ਹਾਂ ਲੋਕਾਂ ਨੇ ਪਿਆਰ ਦੇ ਕੇ ਮੈਨੂੰ ਵੱਡਾ ਕੀਤਾ, ਮੈਂ ਉਹਨਾਂ ਲੋਕਾਂ ਦਾ ਕਰਜ਼ਾ ਤਾਰਾਂ, ਉਹਨਾਂ ਲੋਕਾਂ ਦੀ ਆਵਾਜ਼ ਬਣ ਕੇ ਦਿੱਲੀ ਪਹੁੰਚਾਂ, ਕਿਉਂਕਿ ਕਲਾਕਾਰ ਤਾਂ ਹੋਰ ਕੋਈ ਵੀ ਵੱਡਾ ਹੋ ਸਕਦਾ ਮੇਰੇ ਨਾਲ ਕੱਲ੍ਹ ਨੂੰ, ਪਰ ਮੇਰੀ ਇੱਛਾ ਹੈ ਜਦੋਂ ਇਸ ਧਰਤੀ ਤੋਂ ਜਾਈਏ ਉਦੋਂ ਅਸੀਂ ਚਾਰ ਲੋਕ ਗੱਲਾਂ ਕਰਨ ਕਿ ਇਹ ਬੰਦੇ ਨੂੰ ਜੇ ਲੋਕਾਂ ਨੇ ਪਿਆਰ ਦਿੱਤਾ ਤਾਂ ਇਹ ਬੰਦੇ ਨੇ ਕੁਛ ਨਾ ਕੁਛ ਵੱਡਾ ਕਰਕੇ ਦਿਖਾਇਆ, ਲੋਕਾਂ ਦੀ ਆਵਾਜ਼ ਬਣਿਆ। ਸੋ ਸਾਡੇ ਵਿਚਕਾਰ ਸਾਡੇ ਹਲਕਾ ਵਿਧਾਇਕ ਮਨਜੀਤ ਬਿਲਾਸਪੁਰੀ ਜੀ ਪਹੁੰਚ ਚੁੱਕੇ ਨੇ ਤੇ ਸਾਡੇ ਇੱਥੋਂ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਦਰਜਾ ਬਦਰਜਾ ਟੀਮ ਪਹੁੰਚ ਚੁੱਕੀ ਹੈ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, welcome ਆਖਦੇ ਹਾਂ ਤੁਹਾਡੇ ਸਾਰੇ ਨਗਰ ਵੱਲੋਂ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
ਸੋ ਬਹੁਤ ਬਹੁਤ ਸਵਾਗਤ ਸਾਡੇ ਐਮਐਲਏ ਸਾਹਿਬ ਦਾ। ਲੇਟ ਆ, ਮੈਂ ਬੇਨਤੀ ਕਰੂੰਗਾ ਐਮਐਲਏ ਸਾਹਿਬ ਸਿੱਧਾ ਤੁਸੀਂ ਮਾਈਕ ਤੇ ਆ ਜਾਓ ਜੀ। ਬਿਲਾਸਪੁਰੀ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਸਰਪੰਚ ਸਾਹਿਬ ਸਰਦਾਰ ਜਗਜੀਤ ਸਿੰਘ ਜੀ ਭੌਰਾ, ਉਹਨਾਂ ਦੇ ਗ੍ਰਹਿ ਵਿਖੇ ਇਕੱਤਰ ਹੋਈ, ਕੋਈ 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 ਗੱਲ ਕੋਈ ਗੱਲ ਇਕੱਤਰ ਹੋਈ ਗੁਰੂ ਰੂਪ ਸਾਹਿਬ ਸੰਗਤ ਜੀਓ, ਫਤਿਹ ਅਰਜ਼ ਕਰਦਾ ਪ੍ਰਵਾਨ ਕਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅਕਸਰ ਮਿਲਦੇ ਰਹਿੰਦੇ ਆ, ਤੁਸੀਂ ਮੇਰੇ ਕੋਲ ਘਰ ਆਉਂਦੇ ਜਾਂਦੇ ਰਹਿੰਦੇ ਹੋ, ਦਫ਼ਤਰ ਆਉਂਦੇ ਜਾਂਦੇ ਰਹਿੰਦੇ ਹੋ, ਮੈਂ ਤੁਹਾਡੇ ਕੋਲ ਦੁੱਖਾਂ ਸੁੱਖਾਂ ਤੇ ਖੁਸ਼ੀਆਂ ਗਮੀਆਂ ਤੇ ਆਉਂਦਾ ਜਾਂਦਾ ਰਹਿੰਦਾ। ਤੇ ਅੱਜ ਆਪਾਂ ਕਰਮਜੀਤ ਅਨਮੋਲ ਜੀ ਨੂੰ ਸੁਣੀਏ। ਕਰਮਜੀਤ ਨੂੰ ਅਨਮੋਲ ਜੀ ਨੂੰ ਸੁਣਨ ਲਈ ਮੇਰੀ ਤੁਹਾਨੂੰ ਬੇਨਤੀ ਆ ਵੀ ਆਪਾਂ ਇੱਧਰ ਬੈਠੇ ਸਾਰੇ ਬੰਦੇ ਜਿੰਨੇ ਵੀ ਇੱਧਰ ਬਾਹਰ ਖੜੇ ਨੇ, ਗੇਟਾਂ 'ਚ ਖੜੇ ਨੇ, ਉਹਨਾਂ ਨੂੰ ਬੇਨਤੀ ਆ, ਜਾਂ ਜਿਹੜੇ ਸਾਡੇ ਸਟੇਜ ਦੇ ਪਿੱਛੇ ਖੜੇ ਉਹਨਾਂ ਨੂੰ ਬੇਨਤੀ ਆ, ਕਿਉਂਕਿ ਆਪਾਂ ਅਨਮੋਲ ਨੂੰ ਸੁਣਨਾ। ਤੇ ਇੱਧਰ ਫੋਟੋਗ੍ਰਾਫਰ ਵੀ ਮਾੜਾ ਜਿਹਾ ਇੱਧਰ ਵੀ ਸਾਈਡ ਤੇ ਰੱਖ ਗਿਆ ਆਪਾਂ ਜਾ। ਇੱਕ ਇੱਕ ਮਿੰਟ, ਇੱਕ ਮਿੰਟ, ਕਸੂਰ ਸਾਡਾ ਵੀ ਹੈ ਨਹੀਂ, ਪਰ ਚਲੋ ਹਾਲਾਤ ਏਦਾਂ ਦੇ ਪਿੰਡ ਜਾ ਰਹੇ ਆ।
ਉੱਥੇ ਮਾਰ ਦਿਓ,
ਤੁਹਾਡਾ ਧੰਨਵਾਦ। ਮੈਂ ਬੇਨਤੀ ਕਰੂੰਗਾ ਕਰਮਜੀਤ ਸਿੰਘ ਜੀ ਅਨਮੋਲ ਤੁਹਾਡੇ ਸਨਮੁਖ ਹੋਣਗੇ ਤੇ ਸਰਦਾਰ ਜਗਜੀਤ ਸਿੰਘ ਜੀ ਭੌਰਾ ਸਾਹਿਬ, ਉਹਨਾਂ ਦਾ ਕੋਟ ਕੋਟ ਧੰਨਵਾਦ, ਉਹਨਾਂ ਦੀ ਅਹ, ਪੂਰੀ ਪੰਚਾਇਤ ਦਾ ਔਰ ਸਾਰੇ ਜਿੰਨੇ ਵੀ ਆਗੂ ਸਾਹਿਬਾਨ, ਸਾਰਿਆਂ ਦਾ ਕੋਟ ਕੋਟ ਧੰਨਵਾਦ।
ਪਰੇ ਨੂੰ ਹੋ ਜਾ, ਪਰੇ ਨੂੰ ਹੋ ਜਾ। ਭੌਰਾ ਸਾਹਿਬ ਸਾਹਮਣੇ ਰੱਖੋ।
ਮਾਨਯੋਗ ਐਮਐਲਏ ਸਾਹਿਬ ਬਾਈ ਮਨਜੀਤ ਸਿੰਘ ਬਿਲਾਸਪੁਰੀ ਜੀ, ਸਰਪੰਚ ਸਾਹਿਬ ਬਾਈ ਜਗਜੀਤ ਸਿੰਘ ਭੌਰਾ ਜੀ ਤੇ ਮੇਰੇ ਸਾਹਮਣੇ ਬੈਠੇ ਸੂਝਵਾਨ ਸਾਥੀਓ, ਬਜ਼ੁਰਗੋ, ਭਰਾਵੋ ਤੇ ਬੱਚਿਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲ ਕੋਈ ਬਣੀ ਜਾਂਦੇ।
ਸੋ ਦੋਸਤੋ, ਜਿੰਨੇ ਕੰਮ ਮਾਨ ਸਰਕਾਰ ਨੇ ਦੋ ਸਾਲਾਂ 'ਚ ਕੀਤੇ ਨੇ, ਓਨੇ ਕੰਮ ਪਿਛਲੀਆਂ ਸਰਕਾਰਾਂ ਨੇ ਸੱਤਰ ਸਾਲਾਂ 'ਚ ਨਹੀਂ ਕੀਤੇ ਹੋਣੇ। ਜਿਹੜੇ ਮਰਜ਼ੀ ਫੀਲਡ ਦੀ ਗੱਲ ਕਰ ਲਈਏ, ਚਾਹੇ ਉਹ ਨੌਕਰੀਆਂ ਦੀ ਗੱਲ ਕਰੀਏ, ਚਾਹੇ ਖੇਤ ਆਪਣੇ ਖੇਤਾਂ ਦੀ ਬਿਜਲੀ ਦੀ ਗੱਲ ਕਰੀਏ, ਚਾਹੇ ਬਿਜਲੀ ਮਾਫੀ ਦੀ ਗੱਲ ਕਰੀਏ, ਚਾਹੇ ਨਹਿਰੀ ਪਾਣੀ ਦੀ ਗੱਲ ਕਰੀਏ, ਚਾਹੇ ਸਕੂਲਾਂ ਦੀ ਗੱਲ ਕਰੀਏ, ਚਾਹੇ ਸਿਹਤ ਸੇਵਾਵਾਂ ਦੀ ਗੱਲ ਕਰੀਏ। ਸੋ ਦੋਸਤੋ, ਟਾਈਮ ਬਹੁਤ ਹੋ ਚੁੱਕਿਆ ਹੈ, ਅਸੀਂ ਲੇਟ ਆ, ਤੁਹਾਡੇ ਤੋਂ ਮਾਫੀ ਚਾਹੁੰਦੇ ਆ। ਬਸ ਇੱਕੋ ਹੀ ਗੱਲ ਕਰਨਾ ਆ ਕਿ ਮਾਨ ਸਰਕਾਰ ਨੇ ਜਿਵੇਂ ਦੋ ਸਾਲਾਂ 'ਚ ਕੰਮਾਂ ਦੀ ਹਨੇਰੀ ਠਾਈ ਹੈ ਤੇ ਅੱਗੇ ਵੀ ਏਦਾਂ ਹੀ ਕੰਮ ਹੁੰਦੇ ਰਹਿਣਗੇ।
ਛੋਟੇ ਵੀਰੇ, ਅਸੀਂ ਬਾਈਟ ਲੈਣੀ ਆ, ਸਾਨੂੰ ਕਰ ਬਾਅਦ
ਔਰ ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦਬਾ ਕੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੇ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰੀਏ। ਆਪਣੀ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਝਾੜੂ ਹੈ, ਉਹ ਮਸ਼ੀਨ ਦੇ ਉੱਤੇ ਤੀਜੇ ਨੰਬਰ ਤੇ ਹੈ। ਮਸ਼ੀਨ ਤੇ ਤੀਜੇ ਨੰਬਰ ਤੇ ਤੇ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਦੇ ਮਾਰਜਨ ਦੇ ਨਾਲ ਮੈਨੂੰ ਜਿਤਾਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇੱਥੇ ਬਾਈ ਮਨਜੀਤ ਸਿੰਘ ਜੀ ਨੇ ਬਿਲਾਸਪੁਰੀ ਸਾਹਿਬ, ਤੇ ਜੇ ਮੈਨੂੰ ਤੁਸੀਂ ਮੌਕਾ ਦਿੰਦੇ ਹੋ ਤੇ ਸੈਂਟਰ ਦੇ ਵਿੱਚੋਂ ਵੀ ਬਹੁਤ ਸਾਰੀਆਂ ਗ੍ਰਾਂਟਾਂ ਹੁੰਦੀਆਂ ਨੇ, ਬਹੁਤ ਸਾਰੀਆਂ ਸਕੀਮਾਂ ਹੁੰਦੀਆਂ ਨੇ। ਸੋ ਜਿੰਨੇ ਕੰਮ ਦੋ ਸਾਲਾਂ 'ਚ ਪੰਜਾਬ ਗਵਰਨਮੈਂਟ ਨੇ ਕੀਤੇ ਨੇ ਵਿਕਾਸ ਦੇ, ਤੇ ਅਗਲੇ ਤਿੰਨ ਸਾਲਾਂ 'ਚ।